ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਦਿੱਲੀ ਦੇ ਵਿੱਚ Saurabh Bhardwaj ਦੇ ਉੱਪਰ ਜਿਹੜੀ ਕਾਰਵਾਈ ਹੋਈ ਆ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਭਾਜਪਾ ਦੇ ਉੱਪਰ ਨਿਸ਼ਾਨਾ ਸਾਧਦੀ ਹੋਈ ਨਜ਼ਰ ਆ ਰਹੀ ਹੈ। ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਨੇ, ਗੱਲਬਾਤ ਕਰਨਾ। ਕੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਈਡੀ ਦੀ ਕਾਰਵਾਈ, ਈਡੀ ਦੀ ਛਾਪੇਮਾਰੀ, ਪਰਚਾ ਦਰਜ ਹੋ ਗਿਆ ਇੱਕ ਹੋਰ ਲੀਡਰ ਤੇ ਤੁਹਾਡੇ?
ਦੇਖੋ, ਇਹ ਪਿਛਲੇ ਆਪਾਂ ਦੋ ਤਿੰਨ ਸਾਲ ਤੋਂ ਦੇਖ ਰਹੇ ਹਾਂ। ਪਹਿਲਾਂ ਅਰਵਿੰਦ ਜੀ ਨੂੰ ਇਹਨਾਂ ਨੇ ਬੰਦ ਕੀਤਾ, ਸਤਿੰਦਰ ਜੈਨ ਜੀ ਨੂੰ ਲਗਾਤਾਰ ਦੋ ਸਾਲ ਤੋਂ ਵੱਧ ਅੰਦਰ ਰੱਖਿਆ। ਅਲਟੀਮੇਟਲੀ ਰਿਜ਼ਲਟ ਕੀ ਰਿਹਾ? ਸੀਬੀਆਈ ਨੂੰ ਕੋਈ ਐਵੀਡੈਂਸ ਨਹੀਂ, ਸਤਿੰਦਰ ਜੈਨ ਜੀ ਬਾਇੱਜ਼ਤ ਬਰੀ ਹੋਏ ਹੈ। ਔਰ ਇਹ ਸੌਰਵ ਜੀ ਤੇ ਵੀ ਜਿਹੜੀ ਅੱਜ ਰੇਡ ਹੋਈ ਆ, ਬੇਸਿਕਲੀ ਅ ਵੈਂਡੇਟਾ ਪੋਲਿਟਿਕਸ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹਦੇ ਤੋਂ ਇਹਨਾਂ ਨੂੰ ਖੌਫ ਰਹਿੰਦਾ ਹੈ। ਔਰ ਨੌਜਵਾਨ ਲੀਡਰਸ਼ਿਪ ਹੈ, ਲਗਾਤਾਰ ਲੋਕਾਂ ਦੀ ਲੜਾਈ ਲੜਦੀ ਹੈ, ਸੋ ਨਿਕਲਣਾ ਕੱਢਣ ਪਾਉਣ ਨੂੰ ਇਹਦੇ 'ਚ ਵੀ ਕੁਛ ਨਹੀਂ, ਔਰ ਇਹ ਹੈ ਸਰਾਸਰ ਵੈਂਡੇਟਾ ਪੋਲਿਟਿਕਸ।
ਕੰਗ ਸਾਹਿਬ, ਤੁਸੀਂ ਸਤਿੰਦਰ ਜੈਨ ਦੀ ਗੱਲ ਕੀਤੀ ਹੈ। ਅਮਿਤ ਸ਼ਾਹ ਇੰਟਰਵਿਊ ਦੇ ਵਿੱਚ ਕਹਿੰਦੇ ਨੇ, ਕਹਿੰਦੇ ਜਿਸ ਮਾਮਲੇ ਦੇ ਵਿੱਚ ਕਲੋਜ਼ਰ ਰਿਪੋਰਟ ਫਾਈਲ ਹੋਈ ਹੈ, ਕਹਿੰਦੇ ਉਹ ਦੂਜਾ ਮਾਮਲਾ ਹੈ। ਜਿਹੜੇ ਮਾਮਲਿਆਂ ਦੇ ਵਿੱਚ ਕਹਿੰਦੇ ਉਹ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਲੰਬੇ ਸਮਾਂ ਤੋਂ ਰਹੇ ਨੇ, ਕਹਿੰਦੇ ਉਸ ਦੇ ਵਿੱਚ ਤੇ ਚਾਰਜ ਸ਼ੀਟ ਫਾਈਲ ਹੋ ਚੁੱਕੀ ਹੈ। ਉਹ ਮਾਮਲੇ ਤੇ ਲਗਾਤਾਰ ਕਹਿੰਦੇ ਉਸ ਦੇ ਵਿੱਚ ਤੇ ਜਿਹੜਾ ਕਹਿ ਸਕਦੇ ਆ ਟਰਾਇਲ ਹੈ, ਉਹ ਚੱਲ ਰਿਹਾ।
ਜਦੋਂ ਏਜੰਸੀਆਂ ਪਿੰਜਰੇ ਦਾ ਤੋਤਾ ਹੋਣ, ਦੂਜਾ ਛੱਡੋ ਤੀਜਾ ਮਾਮਲਾ ਵੀ ਬਣਾ ਸਕਦੇ ਆ, ਚੌਥਾ ਹੀ ਬਣਾ ਸਕਦੇ। ਹੋ ਕੀ ਰਿਹਾ ਅੱਜ ਤੁਸੀਂ ਦੇਖੋ, ਜਿਹੜਾ ਇਹ ਬਿੱਲ ਲੈ ਕੇ ਆਏ ਆ ਪਿੱਛੇ ਜੇ, ਉਹ ਬਿੱਲ 'ਚ ਵੀ ਤੀਹ ਦਿਨ ਵੀ ਬੰਦਾ ਜੇਲ੍ਹ 'ਚ ਰਹਿ ਗਿਆ ਤੇ ਉਹਦੀ ਕਨਵਿਕਸ਼ਨ ਹੋਵੇ ਨਾ ਹੋਵੇ, ਅਲਟੀਮੇਟਲੀ ਉਹਨੂੰ ਆਪਣੇ ਸਟੈਪ ਬੈਕ ਕਰਨਾ ਪਊਗਾ, ਚਾਹੇ ਉਹ ਚੀਫ ਮਿਨਿਸਟਰ ਹੋਵੇ, ਚਾਹੇ ਮੰਤਰੀ ਹੋਵੇ। ਸੋ ਇਸ ਤਮਾਮ ਜਿਹੜੀਆਂ ਸਾਜ਼ਿਸ਼ਾਂ ਹੈ, ਇਹਦਾ ਅਲਟੀਮੇਟਲੀ ਮਕਸਦ ਤੇ ਕੇਂਦਰ ਸਰਕਾਰ ਦਾ ਇਹ ਆ ਵੀ ਜਿਹੜੇ ਆਪੋਜੀਸ਼ਨਸ ਹੈ ਉਹਨਾਂ ਨੂੰ ਟਾਰਗੇਟ ਕਿਸ ਤਰ੍ਹਾਂ ਕਰਨਾ। ਸੀਬੀਆਈ, ਈਡੀ, ਇਹ ਸਭ ਆਪਾਂ ਦੇਖ ਹੀ ਰਹੇ ਹਾਂ ਕਿਸ ਤਰ੍ਹਾਂ ਦੁਰਵਰਤੋਂ ਹੋਈ ਹੈ। ਤੋ ਦੂਜਾ ਮਾਮਲਾ ਉਹ 'ਚ ਤੀਜਾ ਹੋਵੇ ਤੇ ਉਹਨਾਂ ਦੇ ਹੱਥ 'ਚ ਹੈ, ਲੇਕਿਨ ਸਾਨੂੰ ਜਿਹੜਾ ਪੂਰਾ ਭਰੋਸਾ ਹੈ, ਮਾਣਯੋਗ ਅਦਾਲਤਾਂ ਤੇ ਭਰੋਸਾ ਹੈ ਔਰ ਦੇਸ਼ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਉਸ ਜ਼ਰੂਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਨਿਆਂ ਦੇਊਗਾ।
ਤੁਹਾਡੇ ਵਿਰੋਧੀ ਪੰਜਾਬ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਜਦੋਂ ਆਪਣੇ ਲੀਡਰ ਦੇ ਉੱਪਰ ਕੋਈ ਕਾਰਵਾਈ ਕਰਦੀ ਹੈ ਏਜੰਸੀ ਤੇ ਕਹਿੰਦੇ ਹੈ ਉਸ ਦਾ ਖਿਲਾਫਤ ਕਰਦੇ ਨੇ, ਲੇਕਿਨ ਪੰਜਾਬ ਦੇ ਵਿੱਚ ਜਦੋਂ ਵਿਰੋਧੀਆਂ ਦੇ ਉੱਪਰ ਵਿਜੀਲੈਂਸ ਦੀ ਰੇਡ ਕਰਾਉਂਦੇ ਨੇ, ਕਹਿੰਦੇ ਉਸ ਸਮਾਂ ਚੁੱਪ ਹੋ ਜਾਂਦੇ ਨੇ।
ਨਹੀਂ, ਅਸੀਂ ਤੇ ਆਪਣਾ ਕਿਹੜੇ ਬਖਸ਼ੇ ਹੈ? ਜਲੰਧਰ ਦਾ ਐਮਐਲਏ ਬਿਹਾਈਂਡ ਦਾ ਬਾਰ ਹੈ। ਹੋਰ ਵੀ ਹੁਣ ਮੈਂ ਕਿੰਨੇ ਨਾਂ ਲੈ ਦਾਂ ਵੀ ਜਿਨ੍ਹਾਂ ਤੇ ਐਕਸ਼ਨ ਨਹੀਂ ਹੋਏ। ਕਦੀ ਕਿਸੇ ਸਰਕਾਰ ਨੇ ਆਪਣੇ ਕਿਸੇ ਚੌਕੀਦਾਰ ਤੇ ਵੀ ਲਿਆ ਸੀ ਪਾਰਟੀ ਦੇ ਕਿ ਕੋਈ ਐਕਸ਼ਨ? ਆਮ ਆਦਮੀ ਪਾਰਟੀ ਨੇ ਤੇ ਮਿਨਿਸਟਰ ਨਹੀਂ ਬਖਸ਼ਿਆ ਕੋਈ। ਸੋ ਇਹ ਨਹੀਂ ਗਾ ਬੇਸਿਕਲੀ ਜੇ ਤੁਸੀਂ ਹੁਣ ਲੁੱਟ ਮਚਾਈ ਹੈ ਤੇ ਉਹਨੂੰ ਹਿਸਾਬ ਕਿਤਾਬ ਦੇਣਾ ਪਊਗਾ। ਔਰ ਜਿਹੜਾ ਸਾਡਾ ਪੂਰਾ ਇੱਕ ਕਚਹਿਰੀਆਂ ਦਾ ਸਿਸਟਮ ਹੈ ਜਾਂ ਸਾਡੀਆਂ ਮਾਣਯੋਗ ਅਦਾਲਤਾਂ ਹੈ, ਉਹਨਾਂ 'ਚੋਂ ਇਨਸਾਫ ਮਿਲਦਾ ਰਿਹਾ, ਅੱਗੇ ਮਿਲਦਾ ਰਹੂਗਾ। ਇਸ ਤਰ੍ਹਾਂ ਕਹਿ ਦੇਣਾ ਜਿਹੜੀ ਪਾਰਟੀ ਆਪਣੇ ਐਮਐਲਏ ਮੰਤਰੀਆਂ ਨੂੰ ਬਖਸ਼ਦੀ ਤੇ ਉਹ ਕਿਉਂ ਵੈਂਡੇਟਾ ਕਰੂਗਾ ਕਿਸੇ ਹੋਰ ਨਾਲ?
ਚਲੋ, ਯਾਨੀ ਸਿੱਧੇ ਤੌਰ ਤੇ ਜਿਹੜੀ ਅੱਜ ਈਡੀ ਦੀ ਤਰਫੋਂ ਰੇਡ ਕੀਤੀ ਗਈ ਹੈ, ਉਸ ਨੂੰ ਵੈਂਡੇਟਾ ਪੋਲਿਟਿਕਸ ਜਿਹੜਾ ਉਹ ਕਰਾਰ ਕੀਤਾ ਗਿਆ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਈਡੀ ਦੀ ਰੇਡ ਜਦੋਂ ਮੁਕੰਮਲ ਹੁੰਦੀ ਹੈ, ਕੀ ਕੁਝ ਉਸ ਰੇਡ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਦਿੱਲੀ ਦੇ ਵਿੱਚ ਸੌਰਵ ਭਾਰਦਵਾਜ ਦੇ ਉੱਪਰ ਜਿਹੜੀ ਕਾਰਵਾਈ ਹੋਈ ਹੈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਭਾਜਪਾ ਦੇ ਉੱਪਰ ਨਿਸ਼ਾਨਾ ਸਾਧਦੀ ਹੋਈ ਨਜ਼ਰ ਆ ਰਹੀ ਹੈ। ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਨੇ, ਗੱਲਬਾਤ ਕਰਨਾ। ਕੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਈਡੀ ਦੀ ਕਾਰਵਾਈ, ਈਡੀ ਦੀ ਛਾਪੇਮਾਰੀ, ਪਰਚਾ ਦਰਜ ਹੋ ਗਿਆ ਇੱਕ ਹੋਰ ਲੀਡਰ ਤੇ ਤੁਹਾਡੇ?
ਦੇਖੋ, ਇਹ ਪਿਛਲੇ ਆਪਾਂ ਦੋ ਤਿੰਨ ਸਾਲ ਤੋਂ ਦੇਖ ਰਹੇ ਹਾਂ। ਪਹਿਲਾਂ ਅਰਵਿੰਦ ਜੀ ਨੂੰ ਇਹਨਾਂ ਨੇ ਬੰਦ ਕੀਤਾ, ਸਤਿੰਦਰ ਜੈਨ ਜੀ ਨੂੰ ਲਗਾਤਾਰ ਦੋ ਸਾਲ ਤੋਂ ਵੱਧ ਅੰਦਰ ਰੱਖਿਆ। ਅਲਟੀਮੇਟਲੀ ਰਿਜ਼ਲਟ ਕੀ ਰਿਹਾ? ਸੀਬੀਆਈ ਨੂੰ ਕੋਈ ਐਵੀਡੈਂਸ ਨਹੀਂ, ਸਤਿੰਦਰ ਜੈਨ ਜੀ ਬਾਇੱਜ਼ਤ ਬਰੀ ਹੋਏ ਹੈ। ਔਰ ਇਹ ਸੌਰਵ ਜੀ ਤੇ ਵੀ ਜਿਹੜੀ ਅੱਜ ਰੇਡ ਹੋਈ ਆ, ਬੇਸਿਕਲੀ ਵੈਂਡੇਟਾ ਪੋਲਿਟਿਕਸ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਤੋਂ ਇਹਨਾਂ ਨੂੰ ਖੌਫ ਰਹਿੰਦਾ ਹੈ। ਔਰ ਨੌਜਵਾਨ ਲੀਡਰਸ਼ਿਪ ਹੈ, ਲਗਾਤਾਰ ਲੋਕਾਂ ਦੀ ਲੜਾਈ ਲੜਦੀ ਹੈ। ਸੋ ਨਿਕਲਣਾ ਕੱਢਣ ਪਾਉਣ ਨੂੰ ਇਹਦੇ 'ਚ ਵੀ ਕੁਛ ਨਹੀਂ, ਔਰ ਇਹ ਹੈ ਸਰਾਸਰ ਵੈਂਡੇਟਾ ਪੋਲਿਟਿਕਸ।
ਕੰਗ ਸਾਹਿਬ, ਤੁਸੀਂ ਸਤਿੰਦਰ ਜੈਨ ਦੀ ਗੱਲ ਕੀਤੀ ਹੈ, ਅਮਿਤ ਸ਼ਾਹ ਇੰਟਰਵਿਊ ਦੇ ਵਿੱਚ ਕਹਿੰਦੇ ਨੇ, ਕਹਿੰਦੇ ਜਿਸ ਮਾਮਲੇ ਦੇ ਵਿੱਚ ਕਲੋਜ਼ਰ ਰਿਪੋਰਟ ਫਾਈਲ ਹੋਈ ਹੈ, ਕਹਿੰਦੇ ਉਹ ਦੂਜਾ ਮਾਮਲਾ ਹੈ। ਜਿਹੜੇ ਮਾਮਲਿਆਂ ਦੇ ਵਿੱਚ ਕਹਿੰਦੇ ਉਹ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਲੰਬੇ ਸਮਾਂ ਤੋਂ ਰਹੇ ਨੇ, ਕਹਿੰਦੇ ਉਸ ਦੇ ਵਿੱਚ ਤੇ ਚਾਰਜ ਸ਼ੀਟ ਫਾਈਲ ਹੋ ਚੁੱਕੀ ਹੈ, ਉਹ ਮਾਮਲੇ ਤੇ ਲਗਾਤਾਰ ਕਹਿੰਦੇ ਉਸ ਦੇ ਵਿੱਚ ਤੇ ਜਿਹੜਾ ਕਹਿ ਸਕਦੇ ਆ ਟਰਾਇਲ ਹੈ ਉਹ ਚੱਲ ਰਿਹਾ।
ਜਦੋਂ ਏਜੰਸੀਆਂ ਪਿੰਜਰੇ ਦਾ ਤੋਤਾ ਹੋਣ, ਦੂਜਾ ਛੱਡੋ ਤੀਜਾ ਮਾਮਲਾ ਹੀ ਬਣਾ ਸਕਦੇ ਆ, ਚੌਥਾ ਹੀ ਬਣਾ ਸਕਦੇ। ਹੋ ਕੀ ਰਿਹਾ?
ਅੱਜ ਤੁਸੀਂ ਦੇਖੋ, ਜਿਹੜਾ ਬਿੱਲ ਲੈ ਕੇ ਆਏ ਆ ਪਿੱਛੇ ਜੇ, ਉਹ ਬਿੱਲ 'ਚ ਵੀ ਤੀਹ ਦਿਨ ਵੀ ਬੰਦਾ ਜੇਲ੍ਹ 'ਚ ਰਹਿ ਗਿਆ ਤੇ ਉਹਦੀ ਕਨਵਿਕਸ਼ਨ ਹੋਵੇ ਨਾ ਹੋਵੇ, ਅਲਟੀਮੇਟਲੀ ਉਹਨੂੰ ਆਪਣੇ ਸਟੈਪ ਬੈਕ ਕਰਨਾ ਪਊਗਾ, ਚਾਹੇ ਉਹ ਚੀਫ ਮਿਨਿਸਟਰ ਹੋਵੇ, ਚਾਹੇ ਮੰਤਰੀ ਹੋਵੇ। ਸੋ ਇਸ ਤਮਾਮ ਜਿਹੜੀਆਂ ਸਾਜ਼ਿਸ਼ਾਂ ਹੈ, ਇਹਦਾ ਅਲਟੀਮੇਟਲੀ ਮਕਸਦ ਤੇ ਕੇਂਦਰ ਸਰਕਾਰ ਦਾ ਇਹ ਆ ਵੀ ਜਿਹੜੇ ਆਪੋਜੀਸ਼ਨਸ ਹੈ, ਉਹਨਾਂ ਨੂੰ ਟਾਰਗੇਟ ਕਿਸ ਤਰ੍ਹਾਂ ਕਰਨਾ। ਸੀਬੀਆਈ, ਈਡੀ, ਇਹ ਸਭ ਆਪਾਂ ਦੇਖ ਹੀ ਰਹੇ ਹਾਂ ਕਿਸ ਤਰ੍ਹਾਂ ਦੁਰਵਰਤੋਂ ਹੋਈ ਹੈ। ਤੋ ਦੂਜਾ ਮਾਮਲਾ ਉਹ 'ਚ ਤੀਜਾ ਹੋਵੇ ਤੇ ਉਹਨਾਂ ਦੇ ਹੱਥ 'ਚ ਹੈ, ਲੇਕਿਨ ਸਾਨੂੰ ਜਿਹੜਾ ਪੂਰਾ ਭਰੋਸਾ ਹੈ, ਮਾਣਯੋਗ ਅਦਾਲਤਾਂ ਤੇ ਭਰੋਸਾ ਹੈ ਔਰ ਦੇਸ਼ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਉਸ ਜ਼ਰੂਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਨਿਆਂ ਦੇਊਗਾ।
ਤੁਹਾਡੇ ਵਿਰੋਧੀ ਪੰਜਾਬ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਜਦੋਂ ਆਪਣੇ ਲੀਡਰ ਦੇ ਉੱਪਰ ਕੋਈ ਕਾਰਵਾਈ ਕਰਦੀ ਹੈ ਏਜੰਸੀ ਤੇ ਕਹਿੰਦੇ ਹੈ ਉਸ ਦਾ ਖਿਲਾਫਤ ਕਰਦੇ ਨੇ, ਲੇਕਿਨ ਪੰਜਾਬ ਦੇ ਵਿੱਚ ਜਦੋਂ ਵਿਰੋਧੀਆਂ ਦੇ ਉੱਪਰ ਵਿਜੀਲੈਂਸ ਦੀ ਰੇਡ ਕਰਾਉਂਦੇ ਨੇ, ਕਹਿੰਦੇ ਉਸ ਸਮਾਂ ਚੁੱਪ ਹੋ ਜਾਂਦੇ ਨੇ।
ਨਹੀਂ, ਅਸੀਂ ਤੇ ਆਪਣਾ ਕਿਹੜੇ ਬਖਸ਼ੇ ਹੈ? ਜਲੰਧਰ ਦਾ ਐਮਐਲਏ ਬਿਹਾਈਂਡ ਦਾ ਬਾਰ ਹੈ। ਹੋਰ ਵੀ ਹੁਣ ਮੈਂ ਕਿੰਨੇ ਨਾਂ ਲੈ ਦਾਂ ਵੀ ਜਿਨ੍ਹਾਂ ਤੇ ਐਕਸ਼ਨ ਨਹੀਂ ਹੋਏ। ਕਦੀ ਕਿਸੇ ਸਰਕਾਰ ਨੇ ਆਪਣੇ ਕਿਸੇ ਚੌਕੀਦਾਰ ਤੇ ਵੀ ਲਿਆ ਸੀ ਪਾਰਟੀ ਦੇ ਕਿ ਕੋਈ ਐਕਸ਼ਨ? ਆਮ ਆਦਮੀ ਪਾਰਟੀ ਨੇ ਤੇ ਮਿਨਿਸਟਰ ਨਹੀਂ ਬਖਸ਼ਿਆ ਕੋਈ। ਸੋ ਇਹ ਨਹੀਂ ਗਾ ਬੇਸਿਕਲੀ ਜੇ ਤੁਸੀਂ ਹੁਣ ਲੁੱਟ ਮਚਾਈ ਹੈ ਤੇ ਉਹਨੂੰ ਹਿਸਾਬ ਕਿਤਾਬ ਦੇਣਾ ਪਊਗਾ। ਔਰ ਜਿਹੜਾ ਸਾਡਾ ਪੂਰਾ ਇੱਕ ਕਚਹਿਰੀਆਂ ਦਾ ਸਿਸਟਮ ਹੈ ਜਾਂ ਸਾਡੀਆਂ ਮਾਣਯੋਗ ਅਦਾਲਤਾਂ ਹੈ, ਉਹਨਾਂ 'ਚੋਂ ਇਨਸਾਫ ਮਿਲਦਾ ਰਿਹਾ, ਅੱਗੇ ਮਿਲਦਾ ਰਹੂਗਾ। ਇਸ ਤਰ੍ਹਾਂ ਕਹਿ ਦੇਣਾ ਜਿਹੜੀ ਪਾਰਟੀ ਆਪਣੇ ਐਮਐਲਏ ਮੰਤਰੀਆਂ ਨੂੰ ਬਖਸ਼ਦੀ ਤੇ ਉਹ ਕਿਉਂ ਵੈਂਡੇਟਾ ਕਰੂਗਾ ਕਿਸੇ ਹੋਰ ਨਾਲ?
ਚਲੋ, ਯਾਨੀ ਸਿੱਧੇ ਤੌਰ ਤੇ ਜਿਹੜੀ ਅੱਜ ਈਡੀ ਦੀ ਤਰਫੋਂ ਰੇਡ ਕੀਤੀ ਗਈ ਹੈ, ਉਸ ਨੂੰ ਵੈਂਡੇਟਾ ਪੋਲਿਟਿਕਸ ਜਿਹੜਾ ਉਹ ਕਰਾਰ ਕੀਤਾ ਗਿਆ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਈਡੀ ਦੀ ਰੇਡ ਜਦੋਂ ਮੁਕੰਮਲ ਹੁੰਦੀ ਹੈ, ਕੀ ਕੁਝ ਉਸ ਰੇਡ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।